ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਇਹਨਾਂ ਦੋਵਾਂ ਬੀਬੀਆਂ ਦੀ ਵੀ ਇਹ ਲੋਕਾਂ ਨੂੰ ਆਪਣੇ ਫਾਇਦੇ ਵਾਸਤੇ ਕਿੱਦਾਂ ਮੂਰਖ ਬਣਾ ਰਹੀਆਂ ਤੇ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਚੱਕਰਾਂ ਦੇ ਵਿੱਚ ਪਾ ਰਹੀਆਂ ਹੈ। ਤੇ YouTube ਤੇ ਬੜੀਆਂ ਵੀਡੀਓ ਇਦਾਂ ਦੀਆਂ, ਲੇਕਿਨ ਇਹ ਜਿਹੜੀਆਂ ਨਾ ਬੀਬੀਆਂ, ਇਹ ਕੁਛ ਜ਼ਿਆਦਾ ਹੀ ਓਵਰ ਐਕਟਿੰਗ ਕਰਦੀਆਂ ਤੇ ਇਹਨਾਂ ਦੀ ਜਾਣੀ ਕਿ ਮੈਂ ਚੋਰੀ ਵੀ ਫੜੀ ਆ। ਤੇ ਤੁਸੀਂ ਸਾਰੀ ਵੀਡੀਓ ਨੂੰ ਨਾ ਪੂਰੀ ਧਿਆਨ ਨਾਲ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜੇ ਸਾਡੇ ਭੈਣ ਭਰਾ ਜਿਹੜੇ ਇਹਨਾਂ ਦੇ ਪਖੰਡਵਾਦ ਦੇ ਵਿੱਚ ਫਸੇ ਹੋਏ ਆ ਨਾ, ਤੇ ਉਹ ਇਸ ਪਖੰਡਵਾਦ ਦਾ ਸਾਹਮਣਾ ਕਰਨ ਤੇ ਇਸ ਪਖੰਡਵਾਦ ਦੇ ਵਿੱਚੋਂ ਬਾਹਰ ਨਿਕਲਣ। ਇਹ ਜੋ ਕਰਦੇ ਆ ਕਿਸੇ ਦੇ ਭਲੇ ਵਾਸਤੇ ਨਹੀਂ ਕਰਦੇ। ਤੁਸੀਂ ਇਹ ਨਾ ਸਮਝੋ ਵੀ ਇਹ ਤੁਹਾਡਾ ਭਲਾ ਹੋਣ ਡਿਆ ਵਾ, ਇਹ ਸਿਰਫ ਤੁਹਾਨੂੰ ਚੱਕਰਾਂ ਦੇ ਵਿੱਚ ਪਾਉਂਦੇ ਆ, ਵਹਿਮਾਂ ਭਰਮਾਂ ਦੇ ਵਿੱਚ, ਤੇ ਇਹ ਆਪਣੇ ਫਾਇਦੇ ਵਾਸਤੇ ਕਰਦੇ ਆ ਜੋ ਕੁਛ ਕਰਦੇ ਆ। ਇਹ ਵੀ ਜਾਣੀ ਕਿ ਜੋ ਕੀ ਆ ਵੀ ਬ੍ਰਾਹਮਣ ਦਾ ਸਾਥ ਦੇਣ ਡੇ ਆ, ਸਾਡੇ ਲੋਕਾਂ ਦਾ ਨਹੀਂ ਸਾਥ ਦੇਣ ਡੇ, ਗਰੀਬਾਂ ਦਾ ਸਾਥ ਨਹੀਂ ਦੇਣ ਡੇ, ਇਹ ਪੁਜਾਰੀ ਦਾ ਸਾਥ ਦੇਣ ਡੇ ਆ। ਇਸ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਿਓ ਤੇ ਇਹਦੇ ਵਿੱਚ ਤੁਹਾਨੂੰ ਮੈਂ ਇਹਨਾਂ ਦੀ ਅਸਲੀਅਤ ਦਿਖਾਵਾਂਗਾ, ਇਹਨਾਂ ਦੀ ਸੱਚਾਈ ਦਿਖਾਵਾਂਗਾ ਵੀ ਇਹ ਕਰਦੇ ਕਿੱਦਾਂ। ਦੇਖਿਓ, ਇਹ ਨਾ ਬੱਕਰਾ ਚੜ੍ਹਾ ਰਹੇ ਆ ਵੀ ਬਾਬੇ ਖੇਤਰਪਾਲ ਦਾ, ਪੈਰੀਂ ਹੱਥ ਲਵਾਉਣ ਡਏ ਆ, ਉਹ ਜਿਹਦਾ ਬੱਕਰਾ ਹੋਣਾ ਉਹਦੇ ਕੋਲੋਂ ਚੜਵਾਉਣ ਡਏ ਆ। ਤੇ ਆਹ ਦੇਖੋ ਹਾਰ ਸ਼ਿੰਗਾਰ ਲਾਉਣ ਡਈ ਆ ਬੱਕਰੇ ਦਾ, ਵੀ ਬੱਕਰੇ ਨੂੰ ਕੀ ਫਾਇਦਾ ਇਹਨਾਂ ਹਾਰ ਸ਼ਿੰਗਾਰਾਂ ਦਾ। ਇਹ ਸਿਰਫ ਤੇ ਸਿਰਫ ਕੀ ਆ, ਇਹ ਲੋਕ ਦਿਖਾਵਾ ਡਰਾਮਾ ਕਰਨ ਡਏ ਆ। ਆਹ ਹੁਣ ਦੇਖਿਓ ਪਰਫਿਊਮ ਛਿੜਕੇਗੀ, ਆਹ ਕੀ ਫਾਇਦਾ ਇਸ ਪਰਫਿਊਮ ਦਾ, ਇਹ ਸਿਰਫ ਖਾਣਾ ਆਪ ਆ, ਸਵਾਦ ਆ। ਦੇਖੋ ਬੱਕਰਾ ਤਿਲਕਣ ਡਿਆ, ਉੱਥੇ ਚਿੱਕੜ ਕੀਤਾ ਹੋਇਆ, ਪਾਣੀ ਡੋਲਿਆ ਹੋਇਆ। ਉਹ ਮੁੰਡੇ ਦਾ ਆ ਬੱਕਰਾ ਮੇਰਾ ਖਿਆਲ ਵੀ ਜਿਹਨੇ ਚੜਾਉਣਾ ਵਾ, ਜਿਹਨੂੰ ਮੂਰਖ ਬਣਾਇਆ ਜਾ ਰਿਹਾ। ਕਰਦੇ ਸਿਰਫ ਇਹ ਆਪਣੇ ਫਾਇਦੇ ਵਾਸਤੇ ਆ। ਇਸ ਵੀਡੀਓ ਨੂੰ ਪੂਰੀ ਤਰ੍ਹਾਂ ਦੇਖਿਓ ਤੇ ਤੁਹਾਨੂੰ ਸਾਰੀ ਅਸਲੀਅਤ ਦਾ ਪਤਾ ਲੱਗੇਗਾ ਵੀ ਇਹ ਕਿਵੇਂ ਕਿਵੇਂ ਮੂਰਖ ਬਣਾਉਂਦੇ ਆ। ਦੇਖੋ ਹੁਣ ਇਹ ਗਾਨੀਆਂ ਬੰਨਣ ਡਈ ਆ, ਇਹਨਾਂ ਦਾ ਕੋਈ ਫਾਇਦਾ ਹੈ? ਬੱਕਰੇ ਨੂੰ ਕੋਈ ਪਤਾ, ਕੋਈ ਬਾਬੇ ਨੂੰ ਪਤਾ, ਪਤਾ ਨਹੀਂ ਕਿਹੜੇ ਬਾਬੇ ਦੀ ਪੂਜਾ ਦੇਣ ਦੇ। ਖੇਤਰਫਲ ਦਾ ਇਹ ਜ਼ਿਆਦਾ ਦਿੰਦੇ ਆ ਬੱਕਰਾ, ਗੋਰਖਨਾਥ ਹੋਇਆ, ਖੇਤਰਫਲ ਹੋਇਆ, ਗੁੱਗਾ ਜ਼ਾਹਰ ਪੀਰ ਹੋਇਆ। ਆ ਪੈਰੀਂ ਹੱਥ ਲਾਉਣ ਡਈ ਆ ਉਹਦੇ, ਪਤਾ ਨਹੀਂ ਕੀ ਕੀ ਮਹਿੰਦੀ ਲਾ ਰਹੀ ਆ। ਆ ਦੇਖਿਓ, ਧਿਆਨ ਨਾਲ ਦੇਖਿਓ। ਹੁਣ ਦੇਖਿਓ ਉਹ ਸੈਣਤ ਮਾਰੀ ਉਹਨੇ, ਕੇਸ ਕਰਕੇ ਮਾਰੀ ਸੈਣਤ। ਆ ਦੇਖੋ ਬੱਕਰਾ ਚੱਕ ਕੇ ਲਗਿਆ ਵਾ, ਬੱਕਰੇ ਨੂੰ ਕੀ ਕਰਕੇ ਲਿਆਉਣਾ ਇਹਨੇ, ਗਿੱਲਾ ਕਰਕੇ ਲਿਆਉਣਾ ਵਾ।
ਇਹਦੇ ਵਿੱਚ ਇਹਨਾਂ ਦਾ ਸਾਰਾ ਝੂਠ ਫੜਿਆ ਜਾਂਦਾ। ਆਹ ਦੇਖੋ, ਉਹ ਕੱਪੜੇ ਨਾਲ ਪਾਣੀ ਸਾਫ਼ ਕਰਨ ਡਿਆ ਨਾ ਥੱਲਿਓਂ ਵੀ ਬੱਕਰੇ ਨੂੰ ਗਿੱਲਾ ਕਰਕੇ ਲਿਆਇਆ। ਵੀ ਇਹ ਕਾਫੀ ਵੀਡੀਓ ਲੰਬੀ ਆ ਤੇ ਬੱਕਰਾ ਮੰਨਦਾ ਨੀਗਾ ਵੀ ਝਾੜਦਾ ਨੀਗਾ ਆਪਣੇ ਆਪ ਨੂੰ। ਆਹ ਦੇ ਹੁਣ ਹੱਥ ਫੇਰਨ ਡਈ ਆ, ਹੁਣ ਖਾਣਾ ਪਾਣੀ ਵੀ ਮੁੱਕ ਗਿਆ ਵਾ ਹੁਣ ਬੱਕਰੇ ਦੇ ਅੱਗਿਓਂ, ਤੇ ਹੁਣ ਬੱਕਰਾ ਦੇਖਿਓ ਝਾੜ ਦੇਗਾ ਆਪਣੇ ਆਪ ਨੂੰ। ਇਹ ਯਾਰ ਸਾਰਾ ਝੂਠ ਆ। ਬੱਕਰੇ ਦੀ ਫਿਤਰਤ ਦੇ ਵਿੱਚ ਲਿਖਿਆ, ਕਈ ਜਾਨਵਰ ਆ, ਕਈ ਪੰਛੀ ਆ, ਸਾਰੇ ਜਿਹੜੇ ਵੀ ਝਾੜਦੇ ਆ ਆਪਣੇ ਆਪ ਨੂੰ ਪਾਣੀ, ਬੰਦਾ ਵੀ ਆਪਣੇ ਆਪ ਨੂੰ ਸਾਫ਼ ਕਰਦਾ, ਲੇਕਿਨ ਅਸੀਂ ਉਹਦੇ ਪਾਣੀ ਝਾੜ ਦਿੱਤਾ। ਉਹ ਥੱਲੇ ਛਿੱਟੇ ਵੀ ਦੇਖੋ ਫਰਸ਼ ਦੇ ਉੱਤੇ ਪਏ ਹੋਏ ਆ। ਇਹ ਪਾਣੀ ਨਾਲ ਗਿੱਲਾ ਕਰਕੇ ਲਿਆਂਦਾ ਬੱਕਰਾ। ਬੱਕਰੇ ਨੂੰ ਗਿੱਲਾ ਕਰਨ ਤੋਂ ਬਗੈਰਾ ਤੁਸੀਂ ਝਾੜ ਕੇ ਦਿਖਾ ਦਿਓ ਯਾਰ, ਮੈਂ ਮੰਨ ਜਾਂਗਾ ਵੀ ਫੇਰ ਮੰਨਦੇ। ਲੈ ਪੈਰੀਂ ਹੱਥ ਲਾਉਣ ਡਿਆ, ਉਹਦੇ ਕੋਲੋਂ ਵੀ ਲਵਾਉਂਦਾ। ਯਾਰ ਸਾਨੂੰ ਡੰਗਰ ਪੂਜਨ ਤੇ ਲਾ ਦਿੱਤਾ ਇਹਨਾਂ ਲੋਕਾਂ ਨੇ। ਇਹਨਾਂ ਲੋਕਾਂ ਦੇ ਜਾਲ ਦੇ ਵਿੱਚੋਂ ਨਿਕਲੋ ਬਾਹਰ ਯਾਰ, ਕਿਉਂਕਿ ਇਹ ਅਸਲੀਅਤ ਨਹੀਂ ਗੀ। ਰੱਬ ਇੱਦਾਂ ਨਹੀਂ ਚਾਹੁੰਦਾ, ਪਰਮਾਤਮਾ ਨਹੀਂ ਇੱਦਾਂ ਚਾਹੁੰਦਾ ਵੀ ਮੇਰੇ ਨਾਂ ਤੇ ਕੋਈ ਕਰੋ ਇੱਦਾਂ ਦੇ ਕੰਮ। ਤੁਸੀਂ ਖਾਣਾ ਵਾ, ਤੁਹਾਨੂੰ ਸਵਾਦ ਪਿਆ, ਤੁਸੀਂ ਵੈਸੇ ਖਾਈ ਜਾਓ, ਲੋਕਾਂ ਨੂੰ ਕਿਉਂ ਮੂਰਖ ਬਣਾਉਂਦੇ ਆ? ਅੱਛਾ, ਆਹ ਆ ਗਈ ਇਹਦੀ ਦੂਜੀ ਵੀਡੀਓ। ਇਹਦੇ ਵਿੱਚ ਵੀ ਦੇਖੋ ਥੱਲੇ ਚਿੱਕੜ ਹੋਇਆ, ਬੱਕਰੇ ਨੂੰ ਨਵਾਇਆ ਹੋਇਆ, ਬੱਕਰਾ ਗਿੱਲਾ, ਮੁੰਡੇ ਕੋਲੋਂ ਪੈਰੀਂ ਹੱਥ ਲਵਾਉਣ ਡਈ, ਉਹ ਸਿਰ ਨਾਲ ਸਿਰ ਲਵਾਈ ਜਾਂਦੇ, ਵਿਆਹ ਵਾਲਾ ਘੋੜਾ ਤੁਹਾਡਾ ਮਨਜ਼ੂਰ ਨਹੀਂ ਹੋਣ ਡਿਆ, ਸਿਰ ਨਾਲ ਸਿਰ ਲਾਓ। ਯਾਰ ਦੇਖੋ, ਇਹ ਕੋਈ ਬੰਦੇ ਮੈਨੂੰ ਨਹੀਂ ਲੱਗਦਾ ਅਨਪੜ੍ਹ ਹੋਣਗੇ ਵੀ ਜਾਂ ਨਹੀਂ ਕੁਛ ਇਹਨਾਂ ਨੂੰ ਪਤਾ ਹੋਏਗਾ। ਦੇਖੋ ਸਹੀ ਲੱਗਦੇ ਆ, ਫੈਮਿਲੀ ਸਹੀ ਲੱਗਦੀ ਆ। ਆਹ ਹੁਣ ਜੋ ਦੇਖੋ ਆਹ ਸਮੱਗਰੀ ਕਿੰਨੀ ਪਈ ਆ, ਇਹ ਕਿੱਥੇ ਜਾਣੀ ਆ ਸਮੱਗਰੀ? ਇਹ ਸਾਰੀ ਨਹਿਰਾਂ ਦੇ ਵਿੱਚ ਜਾਣੀ ਆ, ਤੇ ਫਿਰ ਸਾਡੇ ਨਹਿਰਾਂ ਦੇ ਪਾਣੀ ਗੰਧਲੇ ਹੁੰਦੇ ਆ, ਬੰਦ ਹੁੰਦੇ ਆ। ਇਹਨਾਂ ਲੋਕਾਂ ਨੂੰ ਰੋਕਣਾ ਚਾਹੀਦਾ ਯਾਰ, ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਸਾਨੂੰ। ਉਹਦੇ ਪੈਰੀਂ ਹੱਥ, ਵਿਆਹ ਦਾ ਘੋੜਾ ਜੀ ਆ, ਇੱਕ ਬਾਬਾ ਦੇ ਪਿੱਛੇ ਨਾ ਵਾਜਾਂ ਲਾਉਣ ਨੂੰ ਰੱਖਿਆ ਹੋਇਆ ਵੀ ਬਾਬਾ ਆਪਣਾ ਕਬੂਲ ਕਰ ਲਾ। ਆਹ ਹੁਣ ਲੱਡੂ ਕਿਸੇ ਨੇ ਖਾਣੇ ਥੋੜ੍ਹਾ ਆ, ਚਿਰਾਗ ਪਏ ਆ, ਸਾਰਾ ਕੁਛ ਦੇਖੋ। ਇਹ ਸਾਰਾ ਤੇ ਸਾਰਾ ਕੀ ਆ, ਢੇਰਾਂ ਤੇ ਰੂੜੀ ਤੇ ਸਮੱਗਰੀ। ਯਾਰ ਤੁਸੀਂ ਕਿਉਂ ਇਹਨਾਂ ਲੋਕਾਂ ਦੇ ਮਗਰ ਲੱਗੇ ਹੋਏ ਆ? ਇਹਨਾਂ ਲੋਕਾਂ ਨੂੰ ਦੇਖੋ, ਸਮਝੋ, ਕੋਸ਼ਿਸ਼ ਕਰੋ, ਤੁਸੀਂ ਵੀ ਉੱਦਾਂ ਦੇ ਹੀ ਆ ਜਿੱਦਾਂ ਦੇ ਇਹ ਲੋਕ ਆ। ਤੁਸੀਂ ਵੱਖਰੇ ਨੀਗੇ ਵੀ ਇਹ ਯਾਨੀ ਕਿ ਕਿਸੇ ਵੱਖਰੀ ਚੀਜ਼ ਤੋਂ ਆਏ ਆ ਤੇ ਇਹਨਾਂ ਕੋਲ ਕੱਖ ਵੀ ਨੀਗਾ। ਵਾਰ-ਵਾਰ ਉਹਨਾਂ ਦੇ ਹੱਥ ਮੱਥੇ ਨੂੰ ਸਿਰ ਲਵਾਉਣ ਡਈ ਆ। ਸਾਨੂੰ ਜਾਨਵਰ ਪੂਜਣ ਤੇ ਲਾ ਦਿੱਤਾ ਯਾਰ ਇਹਨਾਂ ਲੋਕਾਂ ਨੇ, ਪੱਥਰ ਪੂਜਣ ਤੇ ਲਾ ਦਿੱਤਾ। ਅਸੀਂ ਕਬਰਾਂ ਨੂੰ ਪੂਜੀ ਜਾਣ ਡੇ ਹਾਂ। ਕਦੋਂ ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲਾਂਗੇ? ਅਸੀਂ ਇਹਨਾਂ ਲੋਕਾਂ ਦੇ ਗੁਲਾਮ ਆ, ਅਸੀਂ ਹੋਰ ਨਹੀਂ ਕਿਸੇ ਦੇ ਗੁਲਾਮ ਆ। ਅਸੀਂ ਮਾਨਸਿਕ ਤੌਰ ਤੇ ਗੁਲਾਮ ਆ।
ਇਹ ਗੁਲਾਮੀ ਗਲੋਂ ਲਾਹੁਣੀ ਪੈਣੀ ਆ ਜਿਹੜੀ ਪੁਜਾਰੀ ਵਾਲੀ ਸਾਡੇ ਗਲ ਪਾਈ ਪਈ ਆ, ਹੋਰ ਕੁਛ ਵੀ ਨੀ ਗਾ, ਹੋਰ ਅਸੀਂ ਗੁਲਾਮ ਨੀ ਗੇ। ਅੱਛਾ ਜੀ, ਆਹ ਆ ਗਈ ਭੂਰੀ ਵਾਲੀ ਮਾਤਾ, ਜਿਹਨੂੰ ਭਗਵੰਤ ਕੌਰ ਕਹਿੰਦੇ ਆ। ਇਹ ਰਾਜਪੁਰੇ ਵਾਲੀ ਆ ਮੇਰਾ ਖਿਆਲ ਆ। ਹੁਣ ਦੇਖੋ, ਇਹਨੇ ਵੀ ਬੱਕਰਾ ਬਿਲਕੁਲ, ਦੇਖੋ ਬੱਕਰਾ ਗਿੱਲਾ, ਨਵ੍ਹਾਇਆ ਹੋਇਆ ਬੱਕਰਾ ਆ। ਹੁਣ ਬੱਕਰੇ ਦਾ ਪਾਣੀ ਮੁੱਕ ਗਿਆ, ਖਾਣਾ ਪਾਣੀ ਜਿਹੜਾ ਸੀਗਾ, ਬੱਕਰੇ ਦਾ ਧਿਆਨ ਹਟ ਜਾਂਦਾ ਫਿਰ ਖਾਣਾ, ਓਨਾ ਚਿਰ ਖਾਣਾ ਪਾਣੀ ਜਿੰਨਾ ਚਿਰ ਧੂਪ ਬੱਤੀ ਪਾਉਣੀ ਆ, ਭਜਨ ਗਾਉਣੇ ਆ, ਯਾਨੀ ਕਿ ਡਰਾਮਾ ਕਰਕੇ ਦਿਖਾਉਣਾ, ਓਨਾ ਚਿਰ ਬੱਕਰੇ ਨੂੰ ਖਾਣੇ ਨੂੰ ਦੇਣਾ ਓਨਾ ਕੁ। ਦੇਖੋ ਹੁਣ ਆਪਣਾ ਆਹ ਭਗਤੀ ਕਰਨ ਡਈ ਆ। ਯਾਰ ਕੀ ਚੱਕਰ ਕੀ ਆ ਇਹੋ? ਤੁਸੀਂ ਕਿਉਂ ਨਹੀਂ ਇਹਨਾਂ ਚੀਜ਼ਾਂ ਨੂੰ ਫੜਦੇ ਵੀ ਇਹ ਤੁਹਾਡੇ ਨਾਲ ਧੋਖਾ ਹੋ ਰਿਹਾ? ਹੁਣ ਦੇਖੋ, ਚੁੱਪ ਕਰ ਜਾਓ, ਚੁੱਪ ਕਰ ਜਾਓ ਜੀ। ਬੱਕਰਾ ਕੀ ਆ, ਬਾਬਾ ਚੱਲ ਜਾਏਗਾ, ਜਿਹੜੇ ਬਾਬੇ ਨੇ ਲੈਣ ਆਉਣਾ ਬੱਕਰਾ। ਆਹ ਦੇਖੋ ਹੁਣ ਇਹਦਾ ਡਰਾਮਾ ਦੇਖਿਓ, ਇਹਨੇ ਉੱਤੇ ਪਾਇਆ ਤੇ ਹੁਣ ਬੱਕਰੇ ਦੀ ਥਾਲੀ ਵਿਹਲੀ ਹੋ ਗਈ ਆ। ਹੁਣ ਬੱਕਰੇ ਦਾ ਧਿਆਨ ਚੱਲ ਗਿਆ ਦੂਸਰੇ ਪਾਸੇ। ਹੁਣ ਦੇਖਿਓ ਜੀ, ਆਹ ਬੱਕਰੇ ਨੇ ਝਾੜ ਦਿੱਤਾ ਆਪਣੇ ਪਾਣੀ, ਆਹ ਚੜ੍ਹ ਗਿਆ, ਜੈ ਜੈਕਾਰ ਹੋ ਗਈ ਆ, ਲੱਗ ਗਈ ਦਿਹਾੜੀ ਇਹਨਾਂ ਦੀ। ਯਾਰ ਕਿੰਨਾ ਲੋਕ ਇਹ ਤੁਹਾਨੂੰ ਪਖੰਡ ਦੇ ਵਿੱਚ ਪਾਉਂਦੇ ਆ, ਇਹਨਾਂ ਲੋਕਾਂ ਨੂੰ ਸਮਝੋ। ਆਹ ਦੇਖਿਓ ਹੁਣ, ਇਹ ਬੱਕਰੀ ਕਿਸੇ ਜਗ੍ਹਾ ਤੇ ਨਹੀਂ ਖੜ੍ਹੀ। ਬੱਕਰਾ ਜ਼ਰੂਰੀ ਨਹੀਂ ਬੱਕਰਾ ਵਾ, ਬੱਕਰੀ ਵੀ ਹੋਵੇ ਭਾਵੇਂ। ਆਹ ਦੇਖੋ, ਇਹ ਕਿਸੇ ਜਗ੍ਹਾ ਤੇ ਨਹੀਂ ਖੜ੍ਹੀ, ਪਿਛਲੇ ਪਾਸੇ ਮੇਮਣੇ ਵੀ ਖੜ੍ਹੇ ਆ ਬੱਕਰੀ ਦੇ। ਉਹ ਦੇਖੋ, ਉਹ ਬੱਕਰੀ ਦੇ ਮੇਮਣੇ ਵੀ ਖੜ੍ਹੇ ਆ, ਬੱਕਰੇ ਦੇ ਲੇਲੇ ਦੇ ਮਾੜੀ ਜਿਹੀ ਛਿੱਟ ਪਈ ਆ ਤੇ ਉਹਨੇ ਵੀ ਝਾੜਿਆ। ਇਹ ਯਾਰ ਸਾਰਾ ਪਖੰਡ ਆ। ਇਹ ਸਾਡੇ ਗਵਾਂਢ ਦੇ ਵਿੱਚ ਬੱਕਰੀ ਬੱਝੀ ਸੀਗੀ ਤੇ ਮੈਂ ਟਰਾਈ ਕਰਕੇ ਦੇਖੀ, ਮੈਂ ਕਿਹਾ ਵੀ ਦੇਖੀਏ ਤਾਂ ਸਹੀ, ਤੇ ਉਹ ਹੁੰਦਾ ਹਰੇਕ ਬੱਕਰੇ ਤੇ ਇੱਦਾਂ ਹੀ ਆ, ਕਿਸੇ ਜਗ੍ਹਾ ਤੇ ਬੰਨ੍ਹਣ ਦੀ ਲੋੜ ਨਹੀਂ, ਵੀ ਕਿਸੇ ਬਾਬੇ ਦੇ ਅੱਗੇ ਨਹੀਂ, ਕੋਈ ਮੰਤਰ ਪੜ੍ਹਨ ਦੀ ਲੋੜ ਨਹੀਂ। ਵੈਸੇ ਵੀ ਬੱਕਰੇ ਦੇ ਉੱਤੇ ਪਾਣੀ ਦਾ ਛਿੱਟਾ ਪਾਓ, ਬੱਕਰਾ ਪਾਣੀ ਨੂੰ ਝਾੜੇਗਾ ਜ਼ਰੂਰ, ਕਿਉਂਕਿ ਬੱਕਰੇ ਦੀ ਫਿਤਰਤ ਦੇ ਵਿੱਚ ਲਿਖਿਆ। ਜਿਵੇਂ ਅਸੀਂ ਕਈਆਂ ਤੋਂ ਆਪਾਂ ਪੜ੍ਹਦੇ ਵੀ ਆ, ਕਈਆਂ ਤੋਂ ਕਥਾਵਾਚਕਾਂ ਤੋਂ ਵੀ ਸੁਣਿਆ ਵੀ ਬਿੱਛੂ ਦੇ ਬਾਰੇ ਆਪਾਂ ਸੁਣਿਆ ਵੀ ਬਿੱਛੂ ਡੰਗਦਾ, ਭਾਵੇਂ ਬਿੱਛੂ ਨੂੰ ਬਚਾਓ ਵੀ, ਕਿਉਂਕਿ ਉਹਦੀ ਫਿਤਰਤ 'ਚ ਲਿਖਿਆ। ਇੱਦਾਂ ਹੀ ਪਸ਼ੂ ਪੰਛੀਆਂ ਦੀ ਕਈਆਂ ਦੀ ਫਿਤਰਤ ਦੇ ਵਿੱਚ ਲਿਖਿਆ ਹੋਇਆ ਵੀ ਪਾਣੀ ਨੂੰ ਆਪਣੇ ਤੋਂ ਛੰਡਦੇ ਆ ਨਹਾ ਕੇ। ਤੇ ਇਹਨਾਂ ਦੇ ਪਖੰਡਾਂ ਤੋਂ ਬਚੋ। ਆਹ ਤੁਹਾਨੂੰ ਸਾਰੀ ਅਸਲੀਅਤ ਦਿਖਾ। ਆਹ ਦੇਖੋ, ਆਹ ਵੀ ਬੱਕਰਿਆਂ ਨੂੰ ਨਵ੍ਹਾਉਣ ਡਏ ਆ ਗਰਮੀ ਦੇ ਵਿੱਚ, ਤੇ ਇਹ ਵੀ ਬੱਕਰਾ ਕਿਸੇ ਜਗ੍ਹਾ ਤੇ ਨਹੀਂ ਖੜ੍ਹਾ ਕੀਤਾ ਹੋਇਆ, ਕਿਸੇ ਭੈਰੋਂ ਦੇ ਅੱਗੇ ਨਹੀਂ ਖੜ੍ਹਾ ਕੀਤਾ ਗਿਆ, ਕਿਸੇ ਖੇਤਰਫਲ ਦੇ ਅੱਗੇ ਨਹੀਂ ਖੜ੍ਹਾ ਕੀਤਾ ਗਿਆ ਜਗ੍ਹਾ ਤੇ, ਕੋਈ ਇਹਦੇ ਤੇ ਪਰਫਿਊਮ ਨਹੀਂ ਲਾਇਆ, ਸਿਰਫ ਨਵ੍ਹਾਇਆ ਬੱਕਰੇ ਨੂੰ। ਤੇ ਇਹ ਦੇਖ ਲਓ ਬੱਕਰਾ, ਇਹ ਵੀ ਝਾੜਦਾ।
ਇਹਨੇ ਵੀ ਝਾੜਿਆ, ਦੇਖ ਲਓ। ਯਾਰ, ਇਹੋ ਜਿਹੇ ਚੱਕਰਾਂ ਦੇ ਵਿੱਚੋਂ ਬਾਹਰ ਨਿਕਲੋ। ਇਹ ਜੋ ਕੁਛ ਹੈਗੇ ਆ, ਆਹ ਜਿਹੜੇ ਬਾਬੇ ਆ ਨਾ, ਆਹ ਜਿਹੜੇ ਖੇਤਰਫਲ ਹੋਇਆ, ਗੁੱਗਾ ਜ਼ਾਹਰ ਪੀਰ ਹੋਇਆ, ਬਾਲਕ ਨਾਥ ਹੋਇਆ, ਗੋਰਖਨਾਥ ਹੋਇਆ, ਇਹ ਪੁਜਾਰੀ ਨੇ ਸਿਰਫ ਸਾਨੂੰ ਸ਼ੂਦਰਾਂ ਨੂੰ, ਜਿਹੜੇ ਸ਼ੂਦਰ ਆ ਨਾ ਅਸੀਂ, ਇਹ ਸਾਨੂੰ ਬਣਾ ਬਣਾ ਕੇ ਦਿੱਤੇ ਗਏ ਆ। ਫਾਇਦਾ ਉਹਨਾਂ ਨੂੰ ਹੀ ਆ ਇਹਨਾਂ ਦਾ, ਕਿਉਂਕਿ ਹਿਮਾਚਲ ਦੇ ਵਿੱਚ ਗੱਡੀਆਂ ਭਰ ਭਰ ਕੇ ਜਾਂਦੀਆਂ ਪੰਜਾਬ ਦੇ ਵਿੱਚੋਂ, ਹਰ ਜਗ੍ਹਾ ਤੋਂ ਹੀ ਜਾਂਦੀਆਂ ਵਾ। ਤੇ ਫਾਇਦਾ ਕਿਹਨੂੰ ਹੁੰਦਾ ਉਹਨਾਂ ਦਾ? ਸਾਨੂੰ ਨਹੀਂ ਹੁੰਦਾ, ਉਹਨਾਂ ਨੂੰ ਹੁੰਦਾ। ਇਸ ਕਰਕੇ ਯਾਰ, ਇਹਨਾਂ ਜਿਹੀਆਂ ਚੀਜ਼ਾਂ ਤੋਂ ਬਚੋ। ਬਹੁਤ ਚਿਰ ਹੋ ਗਿਆ ਅਸੀਂ ਇਹੋ ਹੀ ਗੁਲਾਮੀ ਝੱਲਦੇ ਆ ਰਹੇ ਹਾਂ। ਇਸ ਗੁਲਾਮੀ ਦੇ ਵਿੱਚੋਂ ਸਾਨੂੰ ਨਿਕਲਣਾ ਪਊਗਾ ਵੀ ਇਹੋ ਜਿਹੇ ਪਖੰਡੀਆਂ ਦੇ ਸਾਹਮਣੇ ਸਾਨੂੰ ਖੜ੍ਹਨਾ ਪਏਗਾ ਵੀ ਜੋ ਕੁਛ ਤੁਸੀਂ ਆ, ਉਹ ਕੁਛ ਹੀ ਇਹ ਆ। ਇਹ ਸਿਰਫ ਤੁਹਾਨੂੰ ਮੂਰਖ ਬਣਾ ਰਹੇ ਆ। ਆਹ ਹੁਣ ਦੇਖਿਓ, ਚੂਹੀ ਮੀਂਹ ਦੇ ਵਿੱਚ ਭਿੱਜ ਗਈ ਆ। ਉਹ ਮੀਂਹ 'ਚ ਕਿਤੇ ਬੱਚੇ ਉਹਦੇ ਆ ਗਏ ਆ, ਬੱਚਿਆਂ ਨੂੰ ਲੈ ਲੈ ਕੇ ਆਉਣ ਡਈ ਆ ਆਪਣਿਆਂ ਨੂੰ। ਆਹ ਦੇਖੋ, ਆਹ ਦੇਖਿਓ, ਇਹ ਚੂਹੀ ਵੀ ਦੇਖਿਓ ਧਿਆਨ ਨਾਲ। ਆਹ ਦੇਖੋ, ਉਹ ਵੀ ਝਾੜਦੀ ਆ ਪਾਣੀ ਨੂੰ। ਯਾਰ, ਫੇਰ ਇਹਨਾਂ ਦੀਆਂ ਬਲੀਆਂ ਦੇ ਲਿਆ ਕਰੋ। ਯਾਨੀ ਕਿ ਜਿਹੜੀ ਚੀਜ਼ ਖਾਣੀ ਆ ਨਾ, ਖਾਣ ਦੇ ਕੰਮ ਆਉਂਦੀ ਆ, ਉਹਨਾਂ ਚੀਜ਼ਾਂ ਦੀ ਅਸਾਂ ਬਲੀ ਦੇਣੀ ਆ। ਕੁੱਤਾ ਵੀ ਝਾੜਦਾ, ਕੁੱਤੇ ਨੂੰ ਨਵ੍ਹਾਓ, ਕੁੱਤਾ ਵੀ ਝਾੜਦਾ। ਹਰ ਜਾਨਵਰ ਜਿਹੜਾ ਵਾ, ਹਰ ਪੰਛੀ ਆ, ਉਹ ਝਾੜਦਾ। ਠੀਕ ਆ, ਜਿਹੜੇ ਵੱਡੇ ਜਾਨਵਰ ਆ ਵੀ ਜਿਹੜੇ ਵੀ ਨਹੀਂ ਝਾੜਦੇ, ਵੀ ਜਿੱਦਾਂ ਮੱਝ ਆ, ਮੱਝ ਨਹੀਂ ਕਦੀ ਝਾੜਦੀ ਦੇਖੀ, ਗਾਂ ਨਹੀਂ ਕਦੀ ਝਾੜਦੀ ਦੇਖੀ ਆਪਣੇ ਆਪ ਨੂੰ। ਇਹ ਸਾਰਾ ਤੇ ਸਾਰਾ ਪਖੰਡ ਆ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵੀਡੀਓ ਇੱਦਾਂ ਦੀ ਆਉਂਦੀਆਂ ਰਹਿਣਗੀਆਂ, ਕਿਉਂਕਿ ਇਹ ਪਖੰਡਵਾਦ ਨੂੰ ਆਪਾਂ ਰਲ ਮਿਲ ਕੇ ਸਾਰਿਆਂ ਭੈਣਾਂ ਭਰਾਵਾਂ ਨੇ ਖਤਮ ਕਰਨਾ, ਵੀ ਜਿਹੜਾ ਸਾਡੇ 'ਤੇ ਕਾਬਜ ਹੋ ਕੇ ਬੈਠਾ, ਵੀ ਜਿਸ ਚੀਜ਼ ਦੇ ਅਸੀਂ ਗੁਲਾਮ ਆ। ਅਸੀਂ ਸਰਕਾਰਾਂ ਦੇ ਗੁਲਾਮ ਨਹੀਂ, ਅਸੀਂ ਪੁਜਾਰੀ ਦੇ ਗੁਲਾਮ ਆ। ਕਿਉਂਕਿ ਜੋ ਪੁਜਾਰੀ ਕਹਿੰਦਾ ਨਾ, ਸਰਕਾਰਾਂ ਵੀ ਉਹੋ ਹੀ ਕਰਦੀਆਂ, ਕਿਉਂਕਿ ਸਰਕਾਰਾਂ ਨੂੰ ਉਹਨਾਂ ਦਾ ਫਾਇਦਾ, ਕਿਉਂਕਿ ਸਰਕਾਰਾਂ ਦੇ ਪਰਦਾ ਜਾਣੀ ਕਿ ਨਾ ਢੱਕਦਾ ਪੁਜਾਰੀ। ਵੀ ਸਾਨੂੰ ਇਹੋ ਕਹਿ ਦਿੰਦਾ, ਮਰ ਜਾਵੇ ਕੋਈ ਤੇ ਬਸ ਇਹ ਪਰਮਾਤਮਾ ਦੀ ਕਰਨੀ ਸੀ। ਮਾਰ ਸਰਕਾਰਾਂ ਦਿੰਦੀਆਂ ਵਾ, ਅਸੀਂ ਪਰਮਾਤਮਾ 'ਤੇ ਪਾ ਦਿੰਦੇ ਹਾਂ ਵੀ ਬਸ ਇੰਨੀ ਕੁ ਇਹਦੀ ਲਿਖੀ ਹੋਈ ਸੀ, ਜਿੰਨੀ ਕੁ ਲਿਖੀ ਸੀ ਓਨੀ ਭੋਗ ਕੇ ਚਲ ਗਿਆ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਲੋਕਾਂ ਤੱਕ ਵੀ ਪਹੁੰਚ ਸਕੇ, ਕਿਉਂਕਿ ਮੇਰੀਆਂ ਵੀਡੀਓ ਉੱਦਾਂ ਦੀਆਂ ਨਹੀਂ ਵੀ ਬਸ ਸ਼ੇਅਰ ਕਰ ਦਿਓ ਤੇ ਆਹ ਕਰ ਦਿਓ, ਕਿਸੇ ਦੀ ਧੀ ਤੇ ਵੀਡੀਓ ਪਾਤੀ, ਕਿਸੇ ਦੇ ਪੁੱਤ ਤੇ ਵੀਡੀਓ ਪਾਤੀ। ਮੈਂ ਸਿਰਫ ਤੇ ਸਿਰਫ ਵੀਡੀਓ ਇਹੋ ਪਾਉਂਦਾ ਵੀ ਆਪਾਂ ਏਕਾ ਕਰੀਏ, ਕਿਉਂਕਿ ਇਹ ਜਿਹੜੇ 10-15% ਲੋਕ ਜਿਹੜੇ ਸਾਨੂੰ ਲੁੱਟਣ ਡਏ ਆ ਨਾ, 85, 80, 85% ਨੂੰ ਅਸੀਂ ਜ਼ਿਆਦੇ ਆ ਗਿਣਤੀ ਦੇ ਵਿੱਚ, ਵੀ ਆਪਾਂ ਇਹਨਾਂ ਦੇ ਗੁੰਝਲ ਦੇ ਵਿੱਚੋਂ ਬਾਹਰ ਨਿਕਲਣਾ, ਹੋਰ ਕੱਖ ਨਹੀਂ ਗਾ। ਬਸ ਇੰਨੀਆਂ ਗੱਲਾਂ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।